ਜਿੰਦਾਬਾਦ। ਆਲ ਇੰਡੀਆ ਸੈਣੀ ਸਾਹਿਬ, ਇੱਕ ਤਾਂ ਤੁਹਾਡਾ ਲਵਲੀਨ ਜੀ, ਤੁਹਾਡਾ welcome ਆ ਗੁਰਦਾਸਪੁਰ ਦੀ ਧਰਤੀ ਦੇ ਉੱਪਰ ਆਉਣ ਦਾ। ਤਾਂ ਸਰ, ਕੀ ਮੋਟਿਵ ਲੈ ਕੇ ਚੱਲੇ ਸੀ ਤੇ ਅੱਜ ਗੁਰਦਾਸਪੁਰ ਦੇ ਵਿੱਚ ਪਹੁੰਚੇ ਹੋ ਔਰ ਗੁਰਦਾਸਪੁਰ ਭਵਨ ਦੀ ਵੀ ਜਿਹੜੀ ਆ ਉਸਾਰੀ ਹੋਈ ਆ, ਕਿੱਦਾਂ ਇੱਥੇ ਕੰਮ ਕੀਤੇ ਜਾਣਗੇ, ਕਿੱਦਾਂ ਜਿਹੜੀ ਆ ਗੱਲਬਾਤ ਹੋਏਗੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਗੁਰਦਾਸਪੁਰ ਵਾਸੀਆਂ ਨੂੰ ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ। ਅੱਜ ਦਾ ਸਾਡਾ ਜਿਹੜਾ ਮੁੱਖ ਉਦੇਸ਼ ਸੀ ਕਿ ਬਖਸ਼ੀਸ਼ ਸਿੰਘ ਜੀ ਤੇ ਉਹਨਾਂ ਦੀ ਪੂਰੀ ਜੁਝਾਰੂ ਟੀਮ ਨੇ ਇੱਕ ਇਹੋ ਜਿਹਾ ਸ਼ਾਨਦਾਰ ਮੀਲ ਪੱਥਰ ਸਥਾਪਿਤ ਕੀਤਾ ਹੈ ਗੁਰਦਾਸਪੁਰ 'ਚ। ਇਹੋ ਜਿਹੀ ਸ਼ਾਨਦਾਰ ਬਿਲਡਿੰਗ ਇਹਨਾਂ ਨੇ ਪਰਚੇਜ ਕੀਤੀ ਹੈ, ਜੋ ਕਿ ਆਉਣੇ ਵਾਲੇ ਸਮੇਂ ਦੇ ਵਿੱਚ ਪੂਰੀ ਮਾਝਾ ਬੈਲਟ ਵਾਸਤੇ ਇੱਕ ਮੀਲ ਦਾ ਪੱਥਰ ਸਾਬਿਤ ਹੋਏਗੀ। ਜੋ ਮੈਂ ਸਲੂਟ ਕਰਦਾ ਕਿ ਇਹਨਾਂ ਦੀ ਟੀਮ ਨੂੰ, ਕਿ ਇਹਨਾਂ ਦੀ ਡੈਡੀਕੇਸ਼ਨ ਨੂੰ, ਕਿ ਇਹਨਾਂ ਨੇ ਛੋਟੇ ਜਿਹੇ ਅਰਸੇ ਦੇ ਵਿੱਚ ਇਹੋ ਜਿਹਾ ਮਹੱਤਵਪੂਰਨ ਫੈਸਲਾ ਕੀਤਾ। ਕਿਸੇ ਵੀ ਕਮਿਊਨਿਟੀ ਦਾ, ਵੈਸੇ ਤਾਂ ਕਿਸੇ ਵੀ ਪਰਿਵਾਰ ਦਾ ਆਪਣਾ ਘਰ ਇੱਕ ਸੁਪਨਾ ਹੁੰਦਾ ਹੈ, ਪਰ ਪੂਰੀ ਕਮਿਊਨਿਟੀ ਸਾਡਾ ਪਰਿਵਾਰ ਹੀ ਹੈ। ਤਾਂ ਅੱਜ ਗੁਰਦਾਸਪੁਰ ਦਾ ਜਿਹੜਾ ਸੈਣੀ ਪਰਿਵਾਰ ਹੈ, ਉਹਨਾਂ ਦਾ ਇੱਕ ਸੁਪਨਾ ਪੂਰਾ ਹੋ ਗਿਆ ਕਿ ਉਹਨਾਂ ਦਾ ਅੱਜ ਆਪਣਾ ਘਰ ਮਿਲ ਗਿਆ। ਤਾਂ ਜਿਸ ਆਪਣੇ ਘਰ 'ਚ ਬਹੁਤ ਵਧੀਆ, ਆਪਣੇ ਗੁਰਦਾਸਪੁਰ ਆਲ ਇੰਡੀਆ ਸੈਣੀ ਸੇਵਾ ਸਮਾਜ ਦੇ ਨਾਲ ਸਾਡੀ ਗੁਰਦਾਸਪੁਰ ਯੂਨਿਟ ਐਫੀਲੀਏਟਿਡ ਹੈ ਤੇ ਮੈਨੂੰ ਮਾਣ ਹੈ ਕਿ ਸਾਡੀ ਇਸ ਟੀਮ ਵਾਸਤੇ ਕਿ ਜਿਹੜਾ ਕਿ ਇੰਨਾ ਸ਼ਾਨਦਾਰ ਇਹਨਾਂ ਦਾ ਕੰਮ ਹੈ, ਬਹੁਤ ਵਧੀਆ ਉਦਮ ਇਹ ਕਰਦੇ ਰਹੇ ਸਮਾਜ ਦੀ ਬਿਹਤਰੀ ਵਾਸਤੇ। ਆਪਣੇ ਸਮਾਜ ਦੇ ਨਾਲ ਨਾਲ ਬਾਹਰਲੇ ਜਿਹੜੇ ਸਮਾਜ ਹਨ, ਉਹਨਾਂ ਵਾਸਤੇ ਵੀ ਇੱਥੋਂ ਕੋਈ ਵੈਲਫੇਅਰ ਦੀ ਸਕੀਮ ਜੇ ਸ਼ੁਰੂ ਕਰਨਗੇ, ਜਿਵੇਂ ਕਿ ਸਿਲਾਈ ਸੈਂਟਰ ਜਾਂ ਕੰਪਿਊਟਰ ਸੈਂਟਰ ਜਾਂ ਹੋਰ ਵੀ ਮਤਲਬ ਜੌਬ ਓਰੀਐਂਟਡ ਕੋਰਸਿਜ਼ ਜਿਹੜੇ ਕਿ ਬੱਚਿਆਂ ਨੂੰ ਆਪਣੇ ਕਿਸੇ ਵਧੀਆ ਮੁਕਾਮ ਤੇ ਪਹੁੰਚਾ ਸਕਣ, ਉਹ ਬਹੁਤ ਜਲਦ ਇਹ ਆਪਣੀ ਇਹਨਾਂ ਦੀ ਕੋਸ਼ਿਸ਼ ਹੈ ਕਿ ਇੱਥੋਂ ਸ਼ੁਰੂ ਕਰਨਗੇ। ਫੁੱਲ ਫਲੈਜ ਜਿਹੜਾ ਆਫਿਸ ਇਹਨਾਂ ਦਾ ਬਣ ਚੁੱਕਿਆ, ਜੋ ਵੀ ਕਿਸੇ ਕਮਿਊਨਿਟੀ ਦੇ ਮੈਂਬਰ ਨੂੰ ਦੁੱਖ ਤਕਲੀਫ ਹੈ, ਵੈਸੇ ਵੀ ਇਹਨਾਂ ਕੋਲ ਅਪਰੋਚ ਕਰਦਾ ਹੈ ਬੀਇੰਗ ਏ ਪ੍ਰਧਾਨ। ਉਮੀਦ ਇਹਨਾਂ ਦੀ ਜ਼ਿਆਦਾ ਹੁਣ ਜ਼ਿਆਦਾ ਜ਼ਿੰਮੇਵਾਰੀ ਵੱਧ ਜਾਏਗੀ, ਕਿਉਂਕਿ ਪੂਰੇ ਮਾਝਾ ਦੇ ਵਿੱਚ ਇੱਕ ਮੀਲ ਦਾ ਪੱਥਰ ਸਾਬਿਤ ਹੈ ਜਿਹੜਾ ਇਹਨਾਂ ਦਾ ਭਵਨ ਹੋਏਗਾ। ਮੈਂ ਇਹਨਾਂ ਨੂੰ ਅਸੀਂ ਸਪੈਸ਼ਲੀ ਵਧਾਈ ਦੇਣ ਆਏ ਹਾਂ ਪਟਿਆਲੇ ਤੋਂ। ਪੂਰੀ ਸਮੁੱਚੀ ਟੀਮ ਸਾਡੀ ਪੰਜਾਬ ਦੀ ਟੌਪ ਲੀਡਰਸ਼ਿਪ ਅੱਜ ਇਹਨਾਂ ਨੂੰ ਵਧਾਈ ਦੇਣ ਆਈ ਹੈ ਤੇ ਹੱਲਾਸ਼ੇਰੀ ਦੇਣ ਆਈ ਹੈ ਕਿ ਤੁਸੀਂ ਐਵੇਂ ਹੀ ਅੱਗੇ ਵਧਦੇ ਰਹੋ, ਪਰਮਾਤਮਾ ਤੁਹਾਨੂੰ ਹੋਰ ਜਲਦੀ ਤਰੱਕੀ ਦੇ।
ਸਰ, ਇੱਕ ਪੂਰੇ ਇੰਡੀਆ ਦੇ ਵਿੱਚ ਕੀ ਮਿਸ਼ਨ ਲੈ ਕੇ ਚੱਲੇ ਹੋ ਔਰ ਜਿਹੜਾ ਸੈਣੀ ਸਮਾਜ ਜਿਹੜਾ ਅੱਜ ਇੱਕ ਮੰਚ ਤੇ ਜਿਹੜਾ ਇਕੱਠਾ ਹੋ ਰਿਹਾ ਹੈ?
ਕਿਉਂਕਿ ਆਲ ਇੰਡੀਆ ਸੈਣੀ ਸੇਵਾ ਸਮਾਜ ਇੱਕ 40-50 ਸਾਲ ਪੁਰਾਣਾ ਸੰਗਠਨ ਹੈ, ਜਿਸ ਦਾ ਕਿ ਹੋਂਦ ਹੈ ਜਿਹੜੀ ਮੇਰੇ ਖਿਆਲ 'ਚ ਬਹੁਤ ਮਜ਼ਬੂਤ ਹੈ ਤੇ ਆਲਮੋਸਟ ਪੰਜਾਬ ਦੇ 20 ਤੋਂ 22 ਸਟੇਟਾਂ ਦੇ ਵਿੱਚ ਬਹੁਤ ਐਕਟਿਵਲੀ ਕੰਮ ਕਰ ਰਿਹਾ ਹੈ।
ਹਰ ਇੱਕ ਖੇਤਰ ਦੇ ਵਿੱਚ ਇਸ ਦੀਆਂ ਉਪਲਬਧੀਆਂ ਹਨ। ਮੋਸਟਲੀ ਇੱਕ ਇਹ ਸੈਂਟਰ ਵੀ ਚਲਾ ਰਹੇ ਹਨ ਗੁੜਗਾਉਂ 'ਚ, ਜਿੱਥੇ ਕਿ ਸਾਡੇ ਸੈਣੀ ਕਮਿਊਨਿਟੀ ਦੇ ਨਾਲ ਜਿਹੜੀ ਕੋਰਿਲੇਟਿਡ ਹੈ, ਸ਼ਾਕਿਆ, ਮੌਰਿਆ, ਕੁਸ਼ਵਾਹਾ, ਜਿਹੜੀ ਕੋਰਿਲੇਟਿਡ ਸਾਡੀਆਂ ਮਤਲਬ ਕਮਿਊਨਿਟੀ ਹਨ ਤੇ ਹੋਰ ਵੀ ਜਿਹੜੇ OBC ਦੇ ਕਮਿਊਨਿਟੀ ਦੇ ਸਾਡੇ ਬੱਚੇ ਹਨ, ਹੋਣਹਾਰ ਬੱਚੇ ਹਨ, ਜਿਹੜੇ ਕਿ ਅਫੋਰਡ ਨਹੀਂ ਕਰ ਸਕਦੇ ਆਪਣੀ ਟ੍ਰੇਨਿੰਗ, IAS, PCS, HCS, ਜੋ ਵੀ ਲੈਵਲ ਤੇ ਉਹ ਜਾਣਾ ਚਾਹੁੰਦੇ ਹਨ, ਤਾਂ ਉਸ ਵਾਸਤੇ ਸਪੈਸ਼ਲ ਉਹ ਕੋਚਿੰਗ ਕਰਦੇ ਹਨ, ਫ੍ਰੀ ਉਹਨਾਂ ਦੀ ਰੈਜ਼ੀਡੈਂਸ ਦਾ ਇੰਤਜ਼ਾਮ ਹੁੰਦਾ ਹੈ। ਤੋ ਇਸ ਤੋਂ ਇਲਾਵਾ ਆਲ ਇੰਡੀਆ ਸੈਣੀ ਸੇਵਾ ਸਮਾਜ ਆਪਣੇ ਜੁਝਾਰੂ ਜਿਹੜੇ ਸਾਡੇ ਬੱਚੇ ਹਨ, ਉਹਨਾਂ ਨੂੰ ਹਰ ਫੀਲਡ 'ਚ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਹੈ, ਉਹਨਾਂ ਨੂੰ ਹੱਲਾਸ਼ੇਰੀ ਦਿੰਦਾ ਹੈ, ਫਾਈਨੈਂਸ਼ੀਅਲੀ, ਆਰਥਿਕ ਤੌਰ ਤੇ ਜਿਸ ਤਰੀਕੇ ਨਾਲ ਵੀ ਮਦਦ ਹੈ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਸਮਾਜ ਦੇ ਵਿੱਚ ਆਪਸ 'ਚ ਇਕਜੁੱਟਤਾ ਰੱਖ ਸਕੀਏ ਤੇ ਇਕਜੁੱਟ ਜਿਹੜਾ ਸਮਾਜ ਹੈ, ਉਹ ਸਾਰਾ ਮੈਸੇਜ ਹਰ ਇੱਕ ਪਾਸੇ ਜਾਵੇ। ਤੇ ਅਸੀਂ ਆਪਣੇ ਆਪ ਨੂੰ ਬੜਾ ਫਖਰ ਮਹਿਸੂਸ ਕਰਦੇ ਹਾਂ ਕਿ ਜੋ ਅਸੀਂ ਉਦੇਸ਼ ਲੈ ਕੇ ਸਮਾਜ ਸੇਵਾ ਦੇ, ਕਮਿਊਨਿਟੀ ਸੇਵਾ ਦੇ ਚੱਲੇ ਸੀ। ਇਹ ਨਾਨ ਪੋਲੀਟੀਕਲ ਸੰਗਠਨ ਹੈ, ਸਾਡਾ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਨਹੀਂ। ਅਸੀਂ ਸਿਰਫ ਔਰ ਸਿਰਫ ਆਪਣੀ ਕਮਿਊਨਿਟੀ ਦੇ ਨਾਲ ਨਾਲ ਜਿੰਨੇ ਵੀ ਸਾਡੀ OBC community ਹੈ, ਉਹਨਾਂ ਦੀ ਬਿਹਤਰੀ ਵਾਸਤੇ ਕੰਮ ਕਰਦੇ ਹਾਂ ਤੇ ਕਰਦੇ ਰਵਾਂਗੇ। ਕਿਸੇ ਵੀ ਤਰੀਕੇ ਨਾਲ ਸੇਵਾ ਸਾਡੀ ਲੱਗੇਗੀ, ਉਹ ਕਰਾਂਗੇ। ਜਿਵੇਂ ਰੀਸੈਂਟਲੀ ਪਿੱਛੇ ਫਲੱਡ ਆਏ ਪੰਜਾਬ 'ਚ, ਤਾਂ ਸਾਡੀ ਇੱਥੇ ਯੂਨਿਟ ਦੇ ਨਾਲ ਨਾਲ ਸਾਡੀ ਦੀਨਾਨਗਰ ਯੂਨਿਟ, ਸਾਡੀ ਮੋਹਾਲੀ ਯੂਨਿਟ, ਸਾਡੀ ਪਟਿਆਲਾ ਯੂਨਿਟ ਤੇ ਸਾਡੀ ਜਲੰਧਰ ਯੂਨਿਟ ਨੇ ਬਹੁਤ ਸ਼ਾਨਦਾਰ ਕੰਮ ਕੀਤਾ ਫਲੱਡ ਤੋਂ ਬਾਅਦ ਇਫੈਕਟਡ ਲੋਕਾਂ ਨੂੰ ਬਾਅਦ ਚ ਮਦਦ ਵਾਸਤੇ। ਤਾਂ ਮੈਨੂੰ ਮਾਣ ਹੈ ਕਿ ਮੈਂ ਇੱਕ ਅਜਿਹੀ ਟੀਮ ਦਾ ਸੇਵਕ ਹਾਂ ਪੰਜਾਬ 'ਚ, ਜਿਹੜੇ ਕਿ ਇੱਕ ਬਹੁਤ ਸ਼ਾਨਦਾਰ ਕੰਮ ਕਰ ਰਹੇ।
ਲਗਾਤਾਰ ਸਾਥੀ ਜੁੜ ਰਹੇ ਆ, ਸ਼ਰਤਾਂ ਕੀ ਰੱਖੀਆਂ ਹੁੰਦੀਆਂ ਆ ਜਦੋਂ ਸਾਥੀ ਕੋਈ ਜੁੜਨਾ ਚਾਹੁੰਦਾ ਹੈ ਜਾਂ ਕੋਈ ਨਾਲ ਜੁੜਦੇ ਆ, ਤਾਂ ਫਿਰ ਮੋਟਿਵ ਕੀ ਰੱਖਿਆ ਇਹਦੇ ਨਾਲ ਜਿਹੜਾ ਜੁੜਨ ਦਾ ਹੈ?
ਮੋਟਿਵ ਸਾਡਾ ਸਿਰਫ ਇਹੀ ਹੈ ਕਿ ਅਸੀਂ ਆਪਣੇ ਇਸ ਪਰਿਵਾਰ ਨੂੰ ਵਧਾ ਸਕੀਏ। ਇਹ ਸਾਡਾ ਜਿਹੜਾ ਪੂਰਾ ਪੰਜਾਬ ਹੈ, ਇਹ 'ਚ ਜਿੰਨੇ ਵੀ ਸਾਡੀ ਬਰਾਦਰੀ ਹੈ, ਉਹ ਇੱਕ ਪਰਿਵਾਰ ਹੈ ਸਾਡੇ। ਜੇ ਅਸੀਂ ਇੱਕ ਦੂਜੇ ਦੇ ਜਾਂਦੇ ਹਾਂ, ਪਰਿਵਾਰ ਦੇ ਗੈਸਟ ਜਾਂਦੇ ਹਾਂ, ਤਾਂ ਆਪਸ ਜਿਹੜਾ ਪਿਆਰ ਹੈ ਵੱਧਦਾ ਹੈ। ਇਸ ਕਰਕੇ ਸਾਡੀ ਇਹ ਮੂਵਮੈਂਟ ਹੈ। ਅੱਜ ਸਾਡਾ ਬੜਾ ਲੰਬਾ ਸ਼ਡਿਊਲ ਹੈ 2 ਦਿਨ ਦਾ। ਇਸ ਤੋਂ ਬਾਅਦ ਅਸੀਂ ਦੀਨਾਨਗਰ ਜਾਣਾ ਹੈ, ਫਿਰ ਪਠਾਨਕੋਟ ਮੀਟਿੰਗ ਹੈ, ਫਿਰ ਭੋਆ ਹਲਕੇ 'ਚ ਮੀਟਿੰਗ ਹੈ ਸਾਡੀ ਆਪਣੀ ਕਮਿਊਨਿਟੀ ਨਾਲ। ਕੱਲ੍ਹ ਸਾਡੀ ਟਾਂਡੇ ਹੈ, ਫਿਰ ਦਸੂਹਾ ਹੈ, ਫਿਰ ਜਲੰਧਰ ਹੈ, ਫਿਰ ਲੁਧਿਆਣਾ ਹੈ। ਮਤਲਬ ਅਸੀਂ ਕੋਸ਼ਿਸ਼ ਹੈ ਕਿ ਅਸੀਂ ਆਪਣੀ ਵਿਜ਼ਿਟ ਕਰਕੇ ਹਰ ਇੱਕ ਨੂੰ ਮਿਲ ਸਕੀਏ ਤੇ ਇਸ ਨੂੰ ਲਾਜ਼ਮੀ ਬਣਾਈਏ ਕਿ 6 ਕੁ ਮਹੀਨੇ ਬਾਅਦ ਅਸੀਂ ਆਪਸ 'ਚ ਜ਼ਰੂਰ ਮਿਲੇ ਕਰੀਏ।
ਆਲ ਇੰਡੀਆ ਦੇ ਜਿਹੜੇ ਪ੍ਰਧਾਨ ਜਿਹੜੇ ਪੰਜਾਬ ਦੇ, ਉਹ ਅੱਜ ਆਪਣੇ ਗੁਰਦਾਸਪੁਰ ਪਹੁੰਚੇ ਆ ਔਰ ਤੁਹਾਡਾ ਇਹ ਭਵਨ ਦਾ ਜਿਹੜਾ ਅੱਜ ਉਦਘਾਟਨ ਵੀ ਕੀਤਾ, ਜੋ ਗੁਰਦਾਸਪੁਰ ਦੇ ਵਿੱਚ ਜਿਸ ਦੀ ਸ਼ੁਰੂਆਤ ਹੋਈ ਆ।
ਪਟਿਆਲੇ ਤੋਂ ਆਈ ਇਸ ਟੀਮ ਦੇ ਪ੍ਰਧਾਨ, ਆਲ ਇੰਡੀਆ ਪ੍ਰਧਾਨ, ਪੰਜਾਬ ਡਿਵੀਜ਼ਨ ਦੇ ਸਰਦਾਰ ਲਵਲੀਨ ਸਿੰਘ ਸੈਣੀ ਸਾਹਿਬ ਆਪਣੀ ਟੀਮ ਦੇ ਨਾਲ ਅੱਜ ਸਵੇਰੇ 10:30 ਵਜੇ ਸਾਡੇ ਕੋਲ ਪਹੁੰਚੇ ਸੀ, ਜੋ ਕਿ ਬੜੇ ਦਿਨਾਂ ਤੋਂ ਅਸੀਂ ਇਹਨਾਂ ਨੂੰ ਬੁਲਾ ਰਹੇ ਸੀ ਕਿ ਤੁਸੀਂ ਸਾਡੇ ਕੋਲ ਆ ਕੇ ਆਪਣੇ ਭਵਨ ਦੇ ਵਿੱਚ, ਸੈਣੀ ਭਵਨ ਜੋ ਅਸੀਂ ਬਣਾ ਰਹੇ ਹਾਂ, ਉਹਦੇ ਵਿੱਚ ਆਪਣੇ ਪੈਰ ਪਾ ਕੇ ਸਾਨੂੰ ਅੱਗੇ ਰਣਨੀਤੀ ਜਾਂ ਹੋਰ ਆਪਣੀ ਕੋਈ ਸੁਜੈਸ਼ਨ ਦਿਓ। ਤੇ ਇਹ ਬੜੇ ਦਿਨਾਂ ਤੋਂ ਅਸੀਂ ਇਹਨਾਂ ਦਾ ਇੰਤਜ਼ਾਰ ਕਰ ਰਹੇ ਸੀ ਤੇ ਇਹਨਾਂ ਦੀਆਂ ਪਰਸਨਲ ਕੰਮਾਂ ਦੇ ਵਿੱਚ ਰੁਚੀ ਹੋਣ ਦੇ ਕਾਰਨ ਅੱਜ ਇਹਨਾਂ ਨੂੰ ਟਾਈਮ ਮਿਲਿਆ ਤੇ ਆਪਣੀ ਪੂਰੀ ਟੀਮ ਲੈ ਕੇ ਸਾਡੇ 'ਚ ਹਾਜ਼ਰ ਹੋਏ ਨੇ। ਤੇ ਇਹਨਾਂ ਨੇ ਸਾਡਾ ਭਵਨ ਦੇਖ ਕੇ ਜਿਹੜਾ ਕੰਮ ਹੁਣ ਤੱਕ ਕੀਤਾ, ਉਹਦੀ ਕਾਫੀ ਸਰਾਹਨਾ ਕੀਤੀ ਹੈ। ਤੇ ਅੱਗੇ ਵੀ ਸਾਨੂੰ ਇਹਨਾਂ ਵਿਚਾਰ ਦਿੱਤੇ ਨੇ ਕਿ ਲੈ ਭਈ ਇਸ ਕੰਮ ਨੂੰ ਹੋਰ ਅੱਗੇ ਚੰਗੇ ਤਰੀਕੇ ਨਾਲ ਵਧਾਓ। ਜਿੱਦਾਂ ਕਿ ਪ੍ਰਧਾਨ ਜੀ ਹੋਰਾਂ ਕਿਹਾ ਕਿ ਕੋਈ ਬੱਚਿਆਂ ਦੇ, ਆਉਣ ਵਾਲੇ ਬੱਚਿਆਂ ਲਈ ਕੋਈ ਸੈਂਟਰ ਖੋਲ੍ਹੀਏ ਜਾਂ ਕੋਈ ਕੰਪਿਊਟਰ ਸੈਂਟਰ ਜਾਂ ਸਿਲਾਈ ਸੈਂਟਰ। ਸਾਡੀ ਪਲਾਨਿੰਗ 'ਚ ਵੀ ਇਹੋ ਹੀ ਹੈ ਕਿ ਸਮਾਜ ਦੇ ਲਈ ਕੁਛ ਨਾ ਕੁਛ ਕਰਨਾ ਹੈ। ਸਿਰਫ ਇਹ ਨਹੀਂ ਕਿ ਇੱਥੇ ਸੇਵਾਵਾਂ ਕਰ ਲਈਆਂ, ਚਾਹ ਪੀ ਲਈਆਂ, ਤੇ ਅਸੀਂ ਆਉਣ ਵਾਲੀ ਨਸਲ ਦੇ ਲਈ ਜਾਂ ਆਪਣੀ ਜੋ ਸੰਸਥਾ ਬਣਾਈ ਹੈ ਔਰ ਜਿਨ੍ਹਾਂ ਵੀ ਭਰਾਵਾਂ ਨੇ ਇਹਦੇ ਵਿੱਚ ਆਪਣੇ ਮੈਂਬਰ ਬਣੇ ਆ ਤੇ ਆਪਣਾ ਜੋ ਕੰਟਰੀਬਿਊਸ਼ਨ ਕੀਤਾ ਹੈ, ਉਹਨੂੰ ਅਸੀਂ ਅੱਗੇ ਹੋਰ ਵਧਾਉਣਾ ਚਾਹੁੰਦੇ ਹਾਂ, ਤਾਂ ਕਿ ਸਾਡੇ ਬੱਚੇ ਨਾ, ਆਉਣ ਵਾਲੇ ਬੱਚੇ, ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਉਹ ਇਸ ਕੰਮ ਦਾ ਫਾਇਦਾ ਲੈ ਸਕੇ।
ਇਸ ਦਾ ਕੀ ਕੀ ਸਹਿਯੋਗ ਮਿਲੇਗਾ, ਜਿੱਦਾਂ ਬੱਚਿਆਂ ਦੇ ਵਿਆਹ ਜਾਂ ਕਿਸ ਤਰ੍ਹਾਂ, ਇਹਨੂੰ ਕਿਸ ਤਰ੍ਹਾਂ ਵਰਤਿਆ ਜਾ ਸਕਦਾ?
ਅਸੀਂ ਪਹਿਲਾਂ ਵੀ ਸਮਾਜ ਦੇ ਵਿੱਚ ਕਈ ਫੈਸਲੇ ਕਰਾਏ ਆ, ਜਿੱਦਾਂ ਕਿ ਭਰਾਵਾਂ ਭਰਾਵਾਂ ਦੇ ਡਿਸਪਿਊਟ, ਬਰਾਦਰੀ ਦੇ ਵਿੱਚ ਆਪੋ ਵਿੱਚੋਂ ਲੜਕੀਆਂ ਜਿਹੜੀਆਂ ਅੱਜ ਕੱਲ੍ਹ ਜ਼ਿਆਦਾ ਪ੍ਰੋਬਲਮ ਪੰਜਾਬ 'ਚ ਫੈਲ ਰਹੀ ਹੈ ਕਿ ਦਹੇਜ ਪ੍ਰਥਾ ਦੇ ਕਾਰਨ ਉਤਪੀੜਨ ਹੁੰਦਾ ਹੈ ਲੜਕੀਆਂ ਦਾ, ਉਹਦੇ ਵਿੱਚ ਵੀ ਅਸੀਂ ਕਈ ਸੈਟਲਮੈਂਟ ਜਿਹੜੇ ਕਰਾਏ ਨੇ ਮਾਪਿਆਂ ਵੱਲੋਂ ਕਿ ਸਹੁਰੇ ਤੰਗ ਕਰਦੇ ਸੀ ਤੇ ਉਹਨਾਂ ਦੇ ਪ੍ਰੈਸ਼ਰ ਪਾ ਕੇ ਬੱਚਿਆਂ ਬੱਚਿਆਂ ਦਾ ਕੰਮ।
ਇਹ ਭਵਨ ਦਾ ਕੀ ਫਾਇਦਾ ਮਿਲੇਗਾ ਜੀ?
ਭਵਨ ਦਾ ਫਾਇਦਾ ਮਿਲੇਗਾ ਕਿ ਅਸੀਂ ਜਿੰਨੇ ਆਪਣੀ ਬਰਾਦਰੀ ਦੇ ਪਹਿਲਾਂ ਰੱਖਿਆ ਸੀ, ਪਰ ਨਹੀਂ, we have open to all, all community, ਪੂਰਾ ਜੋ ਆਪਣੀ ਕਮਿਊਨਿਟੀ ਹੈ, ਕੋਈ ਵੀ ਆ ਕੇ ਮਾੜੇ ਮੋਟੇ ਫੰਕਸ਼ਨ ਇੱਥੇ ਕਰ ਸਕਦਾ ਹੈ, ਜੋ ਫ੍ਰੀ ਆਫ ਕਾਸਟ ਹੋਣਗੇ, ਚਾਹੇ ਮਿਨੀਮਮ ਚਾਰਜ ਜੋ ਜਿਹੜਾ ਲੱਗਦਾ ਹੈ। ਅਦਰਵਾਈਜ਼ ਲਾਈਕ ਇਹ ਦੂਜੇ ਜਿੰਨੇ ਆਮ ਭਵਨ ਹੈ ਜਾਂ ਜਿੰਨੇ ਰੈਸਟੋਰੈਂਟ ਹੈ ਜਾਂ ਉਹ ਹੈ, ਉੱਦਾਂ ਦਾ ਕੋਈ ਨਹੀਂ ਹੋਏਗਾ। ਛੋਟੀ ਮੋਟਾ ਮਤਲਬ ਖਰਚੇ ਜਿਤਨੇ ਹੈ, ਉਹਦੇ ਹਿਸਾਬ ਦੇ ਨਾਲ ਖੁੱਲ੍ਹੀ ਜਗ੍ਹਾ ਨੂੰ ਯੂਜ਼ ਕਰ ਸਕਦੇ ਆ ਤੇ ਇੱਥੇ ਇਹਦਾ ਭਵਨ ਦਾ ਫਾਇਦਾ ਲੈ ਸਕਦੇ ਆ। ਜਿੱਦਾਂ ਕੋਈ ਵੀ ਸਮਾਲ ਫੰਕਸ਼ਨਸ, ਵੱਡੇ ਕਹਿ ਨਹੀਂ ਸਕਦੇ। ਤੇ ਹੋਰ ਬਾਕੀ ਅਸੀਂ ਸੋਚ ਰਹੇ ਹਾਂ ਕਿ ਫਿਊਚਰ ਦੇ ਵਿੱਚ ਅਸੀਂ ਜਿੱਦਾਂ ਕੋਈ ਟ੍ਰੇਨਿੰਗ ਸੈਂਟਰ ਖੋਲ੍ਹਾਂਗੇ ਟਾਈਮਲੀ। ਠੀਕ
ਅੱਜ ਕਹਿ ਸਕਦੇ ਹਾਂ ਜੀ, ਮਾਣ ਵਾਲੀ ਗੱਲ, ਅੱਜ ਪੰਜਾਬ ਦੀ ਟੀਮ ਇੱਥੇ ਪਹੁੰਚੀ ਹੈ ਤੇ ਵੱਡੇ ਫੈਸਲੇ ਜਿਹੜੇ ਲਏ ਗਏ ਆ।
ਹਾਂਜੀ, ਵੱਡੇ ਫੈਸਲੇ ਲਏ ਗਏ ਨੇ, ਉਹਨਾਂ ਫੈਸਲਿਆਂ ਦੇ ਉੱਪਰ ਅਸੀਂ ਕਾਇਮ ਰਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਹੋਰ ਚੰਗੇ ਕੰਮ ਹੈ, ਉਹ ਕਰਾਂਗੇ। ਤੇ ਇਹਨਾਂ ਦਾ ਸਹਿਯੋਗ, ਜਿਹੜੀ ਟੀਮ ਨੇ ਸਾਨੂੰ ਸਹਿਯੋਗ ਦਿੱਤਾ ਅੱਜ ਆਲ ਇੰਡੀਆ ਪ੍ਰਧਾਨ ਪੰਜਾਬ ਦੇ ਸ੍ਰੀ ਲਵਲੀਨ ਸਿੰਘ ਨੇ, ਇਹਨਾਂ ਦੀ ਟੀਮ ਨੇ, ਸਾਡੀ ਟੀਮ ਉਹਨਾਂ ਆਇਆਂ ਦਾ ਬੜਾ ਸਤਿਕਾਰ ਕਰਦੀ ਹੈ। ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।